ਅੱਜ 7 ਜਨਵਰੀ 2025 ਨੂੰ 2 ਸਾਲ ਹੋ ਗਏ। ਸੋ ਅਸੀਂ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਤਾਲਮੇਲ ਕਮੇਟੀ ਵੱਲੋਂ 23 ਨਵੰਬਰ ਨੂੰ ਸਾਰੀ ਜਥੇਬੰਦੀ ਮੁਖੀ ਮੀਟਿੰਗ ਸੱਦ ਕੇ ਇਹ ਫੈਸਲਾ ਲਿਆ ਸੀ ਕਿ 7 ਜਨਵਰੀ ਨੂੰ 2 ਸਾਲ ਹੋਣ ਜਾ ਰਹੇ ਹੈ, ਪਰੰਤੂ ਸਰਕਾਰਾਂ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦਾ ਮੰਗ। ਤੀਜਾ, ਸਾਡਾ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਉਹਨਾਂ ਦੀ ਰਿਹਾਈਆਂ ਵਾਸਤੇ। ਸੋ ਸਰਕਾਰਾਂ ਨੇ ਕੋਈ ਵੀ ਸਾਨੂੰ ਇਨਸਾਫ ਨਹੀਂ ਦਿੱਤਾ। ਅੱਜ ਜਿਹੜੀ ਅਸੀਂ ਕਾਲ ਦਿੱਤੀ ਸੀ ਕੌਮੀ ਇਨਸਾਫ ਮੋਰਚੇ ਵੱਲੋਂ, ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਭਾਵੇਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ, ਕਈਆਂ ਨੂੰ ਨਾਕੇ ਲਾ ਕੇ ਰੋਕਿਆ ਗਿਆ, ਕਿਉਂਕਿ ਉਹਨਾਂ ਦੀ ਬੰਦੀ ਸਿੰਘਾਂ ਪ੍ਰਤੀ ਹਮਦਰਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ ਉਹਨਾਂ ਮਨਾਂ 'ਚ। ਸੋ ਅੱਜ ਵਹੀਰਾਂ ਘੱਤ ਕੇ ਸੰਗਤਾਂ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਫੈਸਲਾ ਲਿਆ, ਸਮੁੱਚੀ ਕਮੇਟੀ ਇੱਥੇ ਬੈਠੀ ਹੈ, ਕਿ ਅਸੀਂ ਆਪਣੀਆਂ ਮੰਗਾਂ ਨੂੰ ਹੱਲ ਕਰਾਉਣ ਵਾਸਤੇ 25 ਜਨਵਰੀ ਨੂੰ ਮਹਾਂ ਪੰਚਾਇਤ ਸੱਦ ਰਹੇ ਹਾਂ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਜਿਸ ਤਰ੍ਹਾਂ ਅੱਜ ਤੁਸੀਂ ਵਹੀਰਾਂ ਘੱਤ ਕੇ ਆਪਣਾ ਫਰਜ਼ ਪਛਾਣ ਕੇ ਮੋਰਚੇ 'ਚ ਪਹੁੰਚੇ ਆ, ਭਾਵੇਂ ਤੁਹਾਨੂੰ ਰੋਕਿਆ ਗਿਆ, ਸੋ ਵੱਡੀ ਗਿਣਤੀ ਵਿੱਚ ਆਪਾਂ 25 ਜਨਵਰੀ ਨੂੰ ਇੱਥੇ ਕੌਮੀ ਇਨਸਾਫ ਮੋਰਚੇ ਵਿੱਚ ਮਹਾਂ ਪੰਚਾਇਤ ਦਾ ਹਿੱਸਾ ਬਣੀਏ। ਦੁਬਾਰਾ ਫੇਰ ਬੇਨਤੀ ਹੈ ਵੀ ਸੰਗਤਾਂ ਉਸ ਦਿਨ ਸਰਕਾਰਾਂ ਤੇ ਦਬਾਅ ਬਣਾਉਣ ਵਾਸਤੇ, ਪ੍ਰਸ਼ਾਸਨ ਤੋਂ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਵਾਸਤੇ 25 ਜਨਵਰੀ ਨੂੰ ਵੱਧ ਤੋਂ ਵੱਧ ਮਹਾਂ ਪੰਚਾਇਤ ਦਾ ਹਿੱਸਾ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਾਪੂ ਜੀ, ਸਵਾਲ ਹੈ, 25 ਜਨਵਰੀ ਤੋਂ ਬਾਅਦ 26 ਨੂੰ ਵੀ ਕੋਈ ਰੂਪਰੇਖਾ, ਜਿੱਦਾਂ 26 ਜਨਵਰੀ ਨੂੰ ਕੋਈ ਰੋਸ ਮਾਰਚ ਵੀ ਹੈ ਜਾਂ ਸਿਰਫ ਇੱਕ ਮਹਾਂ ਪੰਚਾਇਤ ਹੈ? ਉਹਦੇ ਵਿੱਚ ਮਹਾਂ ਪੰਚਾਇਤ 'ਚ ਕੌਣ ਕੌਣ ਆਏਗਾ? ਅੱਜ ਕੀ ਕੀ ਰੂਪਰੇਖਾ ਕੀ ਹੋਊਗੀ? ਉਹ 'ਚ ਡਿਸਕਸ ਹੋਊਗਾ ਜਾਂ ਜਿੱਦਾਂ ਸਰਬ ਪਾਰਟੀ ਕੀਤਾ ਸੀ ਪਹਿਲਾਂ, ਇਕੱਤਰਤਾ ਕੀਤੀ ਸੀ ਉਸ?
ਦੇਖੋ, ਸਾਡੀ ਬੇਨਤੀ ਹੈ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜਿਹੜਾ ਮਨੁੱਖੀ ਅਧਿਕਾਰਾਂ ਦਾ ਪਿਆਰ ਕਰਦਾ, ਉਹ ਹਰ ਇੱਕ ਆਵੇ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ, ਸਤਿਕਾਰ ਕਰਦਾ, ਉਹਦਾ ਸਿੱਖ ਕਹਾਉਂਦਾ, ਉਹਦਾ ਫਰਜ਼ ਬਣਦਾ ਵੀ ਇੱਥੇ ਆਵੇ। ਬੰਦੀ ਸਿੰਘਾਂ ਨੂੰ ਜਿਹੜਾ ਪਿਆਰ ਕਰਦਾ, ਉਹ ਹਰ ਇੱਕ ਆਵੇ। ਅਸੀਂ ਤਾਂ ਕਹਿੰਦੇ ਹਾਂ ਇੱਕ ਇੱਕ ਘਰ ਚੋਂ ਇੱਕ ਇੱਕ ਆਵੇ। ਸੋ ਕਿਉਂਕਿ 26 ਜਨਵਰੀ ਨੂੰ ਕਈ ਹੋਰ ਜਥੇਬੰਦੀਆਂ ਆਪਣੇ ਆਪਣੇ ਪ੍ਰੋਗਰਾਮ ਦੇ ਰਹੀਆਂ, ਸੋ ਜਿਹੜਾ ਉਹ ਸਾਡੇ ਸੱਦੇ ਤੇ 25 ਨੂੰ ਆਉਣਗੇ, ਸਾਨੂੰ ਵੀ ਉਹਨਾਂ ਦੇ ਪ੍ਰੋਗਰਾਮ ਜਾਣਾ ਪੈਂਦਾ। ਸੋ ਇਸ ਕਰਕੇ ਸਾਡਾ ਕੇਵਲ ਤੇ ਕੇਵਲ 25 ਜਨਵਰੀ ਨੂੰ ਪ੍ਰੋਗਰਾਮ ਹੈ ਕੌਮੀ ਇਨਸਾਫ ਮੋਰਚੇ ਪਹੁੰਚਣ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਾਰਿਆਂ ਨੂੰ ਪਤਾ ਕਿ 7 ਜਨਵਰੀ 2023 ਤੋਂ ਲਗਾਤਾਰ ਜਿਹੜਾ Kaumi_insaf_morcha ਚੱਲ ਰਿਹਾ। ਅੱਜ ਦਾ ਜਿਹੜਾ ਰੋਸ ਮਾਰਚ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਜਿਹੜੀ ਹੈਗੀ ਆ ਸਰਕਾਰ ਵੱਲੋਂ ਬਹੁਤ ਮੋਰਚੇ ਦੇ ਜਿਹੜੇ ਹੈਗਾ ਅੱਜ ਤਲਖੀ ਰੂਪ ਦਿਖਾਇਆ ਗਿਆ, ਧੱਕਾ ਕੀਤਾ ਗਿਆ ਤੇ ਲਾਠੀ ਚਾਰਜ ਵੀ ਹੋਇਆ, ਆਗੂ ਸਾਹਿਬਾਨ ਨੇ ਗ੍ਰਿਫਤਾਰੀਆਂ ਵੀ ਹੋਈਆਂ ਨੇ ਤੇ ਮੋਰਚੇ ਦੇ ਉੱਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਨੇ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ ਨੇ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ। ਇਹ ਨਹੀਂ ਸੀ ਹੋਣਾ ਚਾਹੀਦਾ। ਜਦੋਂ ਅਸੀਂ ਕਾਨੂੰਨ ਦੇ ਜ਼ਾਬਤੇ ਦੇ ਵਿੱਚ ਬੈਠੇ ਹਾਂ, ਸ਼ਾਂਤਮਈ ਦੇ ਨਾਲ ਰੋਸ ਮਾਰਚ ਕਰ ਰਹੇ ਹਾਂ, ਫਿਰ ਇਹ ਚੀਜ਼ਾਂ ਕਿਉਂ ਹੋਈਆਂ? ਇਸ ਕਰਕੇ ਸੰਗਤਾਂ ਦੇ ਵਿੱਚ ਰੋਸ ਸੀ ਤੇ ਹੁਣ ਹੋਰ ਵੱਡਾ ਰੋਸ ਹੋ ਗਿਆ। ਸਾਰੇ ਮੋਰਚੇ ਵੱਲੋਂ ਅੱਜ ਜਿਹੜੇ ਆਗੂ ਸਾਡੇ ਗ੍ਰਿਫਤਾਰ ਕਰੇ ਸੀ, ਉਹ ਰਿਹਾ ਹੋ ਗਏ ਆ। ਹੁਣ ਸਾਰੇ ਮੋਰਚੇ ਦੇ ਆਗੂ ਨੇ ਜਿਹੜਾ 25 ਜਨਵਰੀ ਦਾ ਮਹਾਂ ਪੰਚਾਇਤ ਦਾ ਪ੍ਰੋਗਰਾਮ ਦਿੱਤਾ ਹੈ, ਸਮੂਹ ਖਾਲਸਾ ਪੰਥ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਕੱਲੇ ਪੰਜਾਬ ਦੀਆਂ ਨਹੀਂ, ਹਰਿਆਣੇ ਦੀਆਂ, ਹੋਰ ਰਾਜਸਥਾਨ ਦੀਆਂ, ਜਿੰਨੇ ਵੀ ਇਲਾਕੇ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਸਿੱਖ ਸੰਗਤਾਂ ਬੈਠੀਆਂ ਨੇ, ਉਹ ਸਾਰੇ ਵਹੀਰਾਂ ਘੱਤ ਕੇ 25 ਜਨਵਰੀ ਨੂੰ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣ। ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰੋ, ਆ ਕੇ ਖੜੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਰਿਆਂ ਨੇ ਸੰਗਤ ਰੂਪ ਦੇ ਵਿੱਚ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੀਆਂ ਸਿਆਸੀ ਪਾਰਟੀਆਂ, ਸਮੁੱਚੇ ਢਾਡੀ ਰਾਗੀ ਕਥਾਵਾਚਕ ਸਾਰਿਆਂ ਨੇ ਰਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਕਰਕੇ ਸਾਡੀ ਸਿੱਖ ਕੌਮ ਦੇ ਸਰਬੱਤ ਖਾਲਸਾ ਵੱਲੋਂ ਚੁਣੇ ਹੋਏ 10 ਲੱਖ ਦੇ ਇਕੱਠ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਜਿਹੜੀ ਅਪੀਲ ਕੀਤੀ ਗਈ ਸੀ, ਉਸ ਅਪੀਲ ਨੂੰ ਸਾਰੀ ਸੰਗਤ ਨੇ ਹੁਕਮ ਮੰਨ ਕੇ ਅੱਜ ਬਹੁਤ ਵੱਡੀ ਗਿਣਤੀ 'ਚ ਆਏ ਆ ਤੇ ਅਸੀਂ ਸਾਰਿਆਂ ਨੇ ਜਾਣਾ ਸੀ ਜਮਹੂਰੀ ਢੰਗ ਦੇ ਨਾਲ ਭਗਵੰਤ ਮਾਨ ਦੀ ਕੋਠੀ ਕੋਲੇ ਗੱਲ ਕਰਨ ਕਿ ਤੂੰ ਸਾਡੇ ਬੰਦੀ ਸਿੰਘ ਨੂੰ ਰਿਹਾ ਕਿਉਂ ਨਹੀਂ ਕਰਦਾ, ਕਿ ਉਹਦੀ ਵਕਾਲਤ ਕਿਉਂ ਨਹੀਂ ਕਰਦਾ। ਤੇ ਅਸੀਂ ਸਾਰੇ ਕਾਨੂੰਨੀ ਬੰਦੇ ਸੀਗੇ, ਕਾਨੂੰਨ ਦੇ ਮੁਤਾਬਕ ਚੱਲੇ ਸੀ। ਅੱਜ ਭਗਵੰਤ ਮਾਨ ਹਾਰ ਗਿਆ ਤੇ ਅੱਜ ਇਹ Kaumi_insaf_morcha ਜਿੱਤ ਗਿਆ ਕਿ ਉਹ ਅੰਦਰ ਵੜ ਗਿਆ ਤੇ ਅਸੀਂ ਬਾਹਰ ਸੰਗਤ ਦੇ ਵਿੱਚ ਆ। ਭਾਵੇਂ ਲਾਠੀ ਚਾਰਜ ਹੋਇਆ ਜੋ ਨਿੰਦਣਯੋਗ ਆ, ਜ਼ਬਰ ਹੋਇਆ ਉਹ ਨਿੰਦਣਯੋਗ ਆ, ਤੇ ਅੱਜ ਕਾਨੂੰਨ ਦੀਆਂ ਇਹਨਾਂ ਨੇ ਧੱਜੀਆਂ ਉਡਾ ਦਿੱਤੀਆਂ ਗਈਆਂ। ਤੇ ਫਿਰ ਅੱਜ ਸਾਰੇ ਸਿੰਘ ਜਿਹੜੇ ਗ੍ਰਿਫਤਾਰ ਕਰ ਲਏ ਸੀ ਉਹ ਵੀ ਰਿਹਾ ਹੋ ਗਏ ਨੇ।
ਨਹੀਂ, ਸਾਰੇ ਨਹੀਂ ਹੋਏ ਜੀ।
ਤੇ ਰਿਹਾ ਹੋ ਗਏ ਆ ਜੀ, ਜਿਹੜੇ ਰਹਿੰਦੇ ਉਹ ਹੋ ਜਾਣਗੇ, ਕੋਈ ਰਹਿੰਦਾ ਨਹੀਂਗਾ। ਇਹ ਮਨ 'ਚ ਕੋਈ ਭੁਲੇਖਾ ਨਾ ਕਰੇ ਵੀ ਉਹ ਰਹੂਗਾ। ਇਹ ਸਾਰੇ ਰਿਹਾ ਹੋਣਗੇ, ਇੱਕ ਇੱਕ ਬੰਦਾ ਰਿਹਾ ਹੋਊਗਾ। ਸੋ ਇਸ ਸਬੰਧ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕੀਤਾ ਪੂਰੀ ਆਪਣੀ Kaumi_insaf_morcha ਦੀ ਟੀਮ ਨੇ ਕਿ ਭਾਈ 25 ਨੂੰ ਇਸ ਦਬਾਅ ਨੂੰ ਵਧਾਉਣ ਲਈ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੇ ਲਈ ਇਸ ਜਗ੍ਹਾ ਤੇ ਹੀ Kaumi_insaf_morcha 'ਚ 25 ਜਨਵਰੀ ਨੂੰ ਇੱਥੇ 11 ਵਜੇ ਇੱਕ ਮਹਾਂ ਪੰਚਾਇਤ ਹੋਊਗੀ। ਉਹਦੇ ਵਿੱਚ ਅਸੀਂ ਸਰਕਾਰ ਨੂੰ, ਇੰਡੀਅਨ ਸਟੇਟ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਦੱਸਾਂਗੇ ਕਿ ਤੁਸੀਂ ਆਪਣੇ ਵਾਅਦਿਆਂ ਤੋਂ ਮੁੱਕਰੇ। ਕਿ ਨਰਿੰਦਰ ਮੋਦੀ ਜਿਹੜਾ ਇੰਡੀਆ ਦਾ ਪ੍ਰਾਈਮ ਮਿਨਿਸਟਰ ਹੈ, ਉਹ 550 ਸਾਲਾਂ ਦੇ ਗੁਰੂ ਨਾਨਕ ਪਾਤਸ਼ਾਹ ਦੇ ਆਇਆ ਸੀ ਤੇ ਕਹਿ ਕੇ ਗਿਆ ਸੀ ਮੈਂ ਸਾਰੇ ਬੰਦੀ ਸਿੰਘ ਰਿਹਾ ਕਰੂੰ, ਉਹ ਵੀ ਮੁੱਕਰਿਆ। ਤੇ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਦਵਿੰਦਰਪਾਲ ਭੁੱਲਰ ਨੂੰ ਰਿਹਾ ਕਰਾਵਾਂਗੇ, ਉਹਨਾਂ ਦੇ ਸਾਈਨ, ਉਹ ਵੀ ਮੁੱਕਰਿਆ। ਇਸ ਨੂੰ ਹੋਰ ਚੜ੍ਹਦੀ ਕਲਾ ਚ ਰਹੇ ਅੱਜ ਪ੍ਰੋਗਰਾਮ ਦਿੱਤਾ ਹੈ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਕੁਲਵਿੰਦਰ ਸਿੰਘ, ਬਾਬਾ ਰਾਜਾ ਸਿੰਘ, ਬਾਪੂ ਗੁਰਚਰਨ ਸਿੰਘ ਜੀ, ਗਿੱਲ ਸਾਹਿਬ ਤੇ ਭਾਈ ਗੁਰਦੀਪ ਸਿੰਘ ਬਠਿੰਡਾ, ਗੁਰਨਾਮ ਸਿੰਘ ਜੀ ਹੋਰੀ ਸਾਰੇ ਮਹਾਂਪੁਰਸ਼ ਬੈਠੇ ਆ ਕਿ ਭਾਈ ਤੁਸੀਂ 25 ਤਰੀਕ ਨੂੰ ਸਾਰਿਆਂ ਨੇ ਪਾਰਟੀ ਬਾਜੀ ਉੱਪਰ ਤੋਂ ਨਿਹੰਗ ਸਿੰਘ ਜਥੇਬੰਦੀਆਂ, ਢਾਡੀਆਂ ਨੇ, ਰਾਗੀਆਂ ਨੇ, ਸਮੁੱਚੀ ਕਿਸਾਨ ਜਥੇਬੰਦੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਕੌਮ ਨਾਲ ਪਿਆਰ ਕਰਨ ਵਾਲੇ ਹਿੰਦੂ ਵੀਰਾਂ ਨੂੰ, ਮੁਸਲਮਾਨ ਵੀਰਾਂ ਨੂੰ, ਈਸਾਈਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਭਾਈ ਆਪਣਾ ਫਰਜ਼ ਸਮਝ ਕੇ ਆਓ ਤਾਂ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਦਾ ਉਹਦਾ ਵੀ ਇਨਸਾਫ ਮਿਲ ਸਕੇ ਤੇ ਸਾਡੇ ਬੰਦੀ ਸਿੰਘ ਤੇ ਕੌਮ ਦਾ ਜਥੇਦਾਰ ਵੀ ਰਿਹਾ ਹੋ ਸਕੇ। ਸਾਰਿਆਂ ਨੂੰ ਹਾਰਦਿਕ ਸੱਦਾ ਹੈ, ਉੱਥੇ ਕੋਈ ਪਹੁੰਚੋ।
ਥੋੜਾ ਜਿਹਾ ਸਾਈਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੇ ਸੀਨੀਅਰ ਆਗੂਆਂ ਨੇ 25 ਜਨਵਰੀ ਦਾ ਜੋ ਪ੍ਰੋਗਰਾਮ ਦਿੱਤਾ ਹੈ, ਉਹ ਵਿਸ਼ੇਸ਼ ਤੌਰ ਤੇ ਬਾਬਾ ਰਾਜਾ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਮੁਖੀ, ਜਿਹੜੇ ਪੰਥ ਦੇ ਲਈ, ਕਿਸਾਨਾਂ ਦੇ ਲਈ ਬੜੇ ਲੰਬੇ ਸਮੇਂ ਤੋਂ ਸੰਘਰਸ਼ ਦੇ ਵਿੱਚ ਹਨ, ਉਹਨਾਂ ਵੱਲੋਂ ਉਲੀਕਿਆ ਗਿਆ ਹੈ। ਸਾਰੀ ਤਾਲਮੇਲ ਕਮੇਟੀ ਨੇ ਉਸ ਪ੍ਰੋਗਰਾਮ ਨੂੰ ਸਹਿਯੋਗ ਦੇ ਕੇ, ਉਹ ਅਪਣਾ ਕੇ ਸਾਰਿਆਂ ਵੱਲੋਂ ਵੱਡੀ ਪੱਧਰ ਤੇ ਕਾਮਯਾਬ ਕਰਨ ਦਾ ਅਸੀਂ ਅੱਜ ਸਾਰੀ ਜਥੇਬੰਦੀ ਨੇ ਇਹ ਫੈਸਲਾ ਕੀਤਾ। ਦੂਜੀ ਬੇਨਤੀ, ਸਰਕਾਰਾਂ ਭਾਵੇਂ ਉਹ ਪੰਜਾਬ ਦੀ ਸਰਕਾਰ ਹੈ ਤੇ ਭਾਵੇਂ ਦਿੱਲੀ ਕੇਜਰੀਵਾਲ ਦੀ ਸਰਕਾਰ ਹੈ ਤੇ ਭਾਵੇਂ ਕੇਜਰੀਵਾਲ ਦੀ ਉੱਥੇ ਜਿਹੜਾ ਪੀਏ ਬੈਠੀ ਹੈ, ਉਹ ਬੈਠੀ ਹੈ ਬਰਾਏ ਨਾਮ, ਜਾਂ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ, ਉਹ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ ਅਕਿਰਤ ਘਾਣਤਾ ਕਰ ਰਹੀ। ਉਹਨਾਂ ਨੂੰ ਇਹ ਭਾਰ ਲੈ ਕੇ ਡੁੱਬ ਜਾਏਗਾ, ਕਿਉਂਕਿ ਸਾਡਾ ਕਸੂਰ ਕੋਈ ਨਹੀਂ, ਸਾਡੀ ਗਲਤੀ ਕੋਈ ਨਹੀਂ। ਮੰਗਾਂ ਤੇ ਨਾ ਤਾਂ ਕੋਈ ਆਰਥਿਕ ਮੰਗਾਂ ਹੈ ਜਿਹਦਾ ਸਰਕਾਰ ਤੇ ਬੋਝ ਪਵੇ, ਤੇ ਨਾ ਹੀ ਕੋਈ ਕਾਨੂੰਨ ਬਦਲਣ ਦੀ ਲੋੜ ਹੈ। ਤੇ ਸਾਡੇ ਉੱਤੇ, ਪੰਥ ਦੇ ਉੱਤੇ, ਪੰਜਾਬ ਦੇ ਉੱਤੇ ਇਹ ਗੁਰੂਆਂ ਦੀ ਵਸਾਈ ਹੋਈ ਧਰਤੀ ਹੈ, ਗੁਰੂਆਂ ਦਾ ਹੱਥ ਹੈ, ਉਹਨਾਂ ਸਭ ਪਾਪੀਆਂ ਦਾ ਸਭ ਪਖੰਡੀਆਂ ਦਾ, ਸਭ ਜਿਹੜੇ ਜਾਬਰ ਆ, ਉਹਨਾਂ ਦਾ ਪੰਜਾਬ ਦੀ ਧਰਤੀ ਤੋਂ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇੱਥੋਂ ਨਿਖੇੜ ਦਿੱਤਾ ਜਾਵੇਗਾ। 25 ਜਨਵਰੀ ਜਿਹੜੀ ਮਹਾਂ ਪੰਚਾਇਤ ਹੈ, ਵਿਸ਼ੇਸ਼ ਤੌਰ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ, ਕਈ ਉਹਨਾਂ ਦੇ ਫੌਜਾਂ, ਕਈ ਉਹਨਾਂ ਦੀਆਂ ਛਾਉਣੀਆਂ, ਉਹ ਸਾਰਿਆਂ ਨੇ ਇਕੱਠੇ ਹੋ ਕੇ ਤੇ ਨਾਲ ਸਾਰੀਆਂ ਹੀ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਤੇ ਪੰਜਾਬ ਦੇ ਸਾਰੇ ਹੀ ਪਿਆਰ ਕਰਨ ਵਾਲੇ, ਭਾਵੇਂ ਉਹ ਮੁਸਲਮਾਨ ਆ, ਭਾਵੇਂ ਹਿੰਦੂ ਆ, ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਉਹਨਾਂ ਦੀ ਵੱਡੀ ਮਹਾਂ ਪੰਚਾਇਤ ਦੇ ਵਿੱਚ ਸਾਨੂੰ ਉਮੀਦ ਆ ਗੁਰੂ ਕਿਰਪਾ ਕਰਨ, ਅਸੀਂ ਉਸ ਦਿਨ ਨਿਹੰਗ ਸਿੰਘਾਂ ਦੀ ਅਗਵਾਈ ਦੇ ਵਿੱਚ ਜੋ ਮਹਾਂ ਪੰਚਾਇਤ ਹੋ ਰਹੀ ਹੈ, ਉਹਦੇ ਵਿੱਚ ਸਰਕਾਰ ਦੋਹਾਂ ਦੀਆਂ ਸਰਕਾਰਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਵਾਂਗੇ। ਉਹ 25 ਜਨਵਰੀ ਜਿਹੜੇ ਕਿਸਾਨ ਮੁੱਦੇ ਆ, ਡੱਲੇਵਾਲ ਸਾਹਿਬ ਬੈਠੇ ਆ, ਹੋਰ ਆ, ਉਹਨਾਂ ਦੇ ਉੱਤੇ ਵੀ ਅਸੀਂ ਉਹਨਾਂ ਦੇ ਨਾਲ ਆ, ਉਹਦੇ ਉੱਤੇ ਵੀ ਅਸੀਂ ਹਾਂ ਦਾ ਨਾਅਰਾ ਮਾਰਾਂਗੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
25 ਦੀ ਹਨਾ, 25 ਤਰੀਕ ਦੀ ਮਹਾਂ ਪੰਚਾਇਤ ਇੱਕ ਦਿਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਵਾਲ ਕੁਛ ਪੁੱਛਣੇ ਸੀ, ਉਹ ਫਿਰ ਉਹਨਾਂ ਨੇ
ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ Kaumi_insaf_morcha ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੱਗਾ ਹੈ, ਉੱਥੇ ਅੱਜ ਜਿਹੜਾ ਕਿ ਸਰਕਾਰਾਂ ਵੱਲੋਂ ਵੀ ਜ਼ੁਲਮ ਕੀਤਾ ਗਿਆ ਹੈ, ਸਾਡੇ ਲੀਡਰਾਂ ਦੀ ਉੱਥੇ ਗ੍ਰਿਫਤਾਰੀ ਹੋਈ ਆ, ਲਾਠੀ ਚਾਰਜ ਹੋਇਆ ਹੈ। ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਕਿਉਂਕਿ ਜਿਹੜੇ ਮੁੱਦਿਆਂ ਤੇ ਆਪਣੀ ਲੜਾਈ ਚੱਲਦੀ ਆ ਰਹੀ ਹੈ ਬੇਅਦਬੀਆਂ ਦੇ ਗੁਰੂ ਗ੍ਰੰਥ ਸਾਹਿਬ ਦੀਆਂ, ਅੱਜ ਉੱਥੇ ਵੀ ਬੇਅਦਬੀ ਹੋਈ, ਕਿਉਂਕਿ ਇੱਥੇ ਗੋਲੇ ਮਾਰੇ ਗਏ ਆ ਪ੍ਰਸ਼ਾਸਨ ਵੱਲੋਂ ਤੇ ਬਹੁਤ ਮਾੜੀ ਗੱਲ ਆ। ਇਸ ਕਰਕੇ ਸਾਰੇ ਪੰਥ ਵੱਲੋਂ, ਸਮੁੱਚੀ ਇੱਥੋਂ ਦੀ ਜਿੰਨੀ ਵੀ ਟੀਮ ਆ, ਸਾਰਿਆਂ ਵੱਲੋਂ ਬੜੀ ਚੜ੍ਹਦੀ ਕਲਾ 'ਚ 25 ਜਨਵਰੀ ਦੀ ਖਾਲਸਾ ਮਹਾਪੰਚਾਇਤ ਰੱਖੀ ਗਈ ਸਾਰਿਆਂ ਵਾਸਤੇ ਸਾਂਝੀ। ਜਿੰਨੇ ਵੀ ਸਾਰੀ ਪੰਜਾਬ ਦਾ ਕੋਈ ਵੀ ਲੀਡਰ ਵੀ ਆ ਸਕਦਾ ਹੈ, ਸਮੁੱਚੀ ਸੰਗਤ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਜਿੰਨੀ ਵੀ ਸੰਗਤ ਪੰਜਾਬ, ਹਰਿਆਣਾ, ਪੂਰੇ ਭਾਰਤ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਆ ਸਕਦੀ ਹੈ, ਕਿਉਂਕਿ ਉਹ ਜਿਹੜਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਲਈ ਮੋਰਚਾ ਹੈ, ਇਹ ਬੰਦੀ ਸਿੰਘਾਂ ਦਾ ਇਨਸਾਫ ਲੈਣ ਲਈ ਮੋਰਚਾ ਹੈ, ਕਿਉਂਕਿ 32-32 ਸਾਲ, 33-33 ਸਾਲ ਬੰਦੀ ਸਿੰਘਾਂ ਨੂੰ ਹੋ ਗਿਆ। ਤੇ ਜੇ ਅੱਜ ਆਪਾਂ ਸਾਰੇ ਤਕੜੇ ਹੋਵਾਂਗੇ ਇਸ ਮਸਲੇ ਦਾ, ਦੇਖੋ ਅੱਜ ਸਰਕਾਰਾਂ ਦੇ ਕਿੰਨੇ ਧੱਕਾ ਕੀਤਾ ਸਾਡੇ ਨਾਲ, ਲਾਠੀ ਚਾਰਜ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਤੇ ਗੋਲੇ ਚੱਲੇ ਆ। ਇਸ ਕਰਕੇ ਜੇ ਅੱਜ ਵੀ ਸਾਡਾ ਪੰਜਾਬ ਨਹੀਂ ਜਾਗਦਾ, ਅੱਜ ਹੀ ਸਾਡੇ ਭਾਰਤ ਦੇ ਸਿੱਖ, ਜਿੰਨੇ ਹਿੰਦੂ ਵੀਰ, ਸਾਰਿਆਂ ਨੂੰ ਤਕੜੇ ਹੋ ਕੇ, ਕਿਉਂਕਿ ਬੇਅਦਬੀਆਂ ਦਾ ਹੀ ਇਨਸਾਫ ਲੈਣਾ ਹੈ ਤੇ ਬੰਦੀ ਸਿੰਘਾਂ ਦਾ ਮਸਲਾ ਵੀ ਹੱਲ ਕਰਨਾ, ਜਿਹੜੇ ਕਿ 30-30 ਸਾਲ, 32-32 ਸਾਲ ਤੋਂ ਬੈਠੇ ਆ। ਸਾਰੇ ਤਕੜੇ ਹੋ ਕੇ ਆਪਾਂ 25 ਜਨਵਰੀ ਨੂੰ ਮਹਾਪੰਚਾਇਤ ਦੇ ਵਿੱਚ 11 ਵਜੇ ਸਾਰੇ ਹਿੱਸਾ ਲਈਏ, ਤਾਂ ਕਿ ਇਸ ਮੋਰਚੇ ਨੂੰ ਹੋਰ ਚੜ੍ਹਦੀ ਕਲਾ 'ਚ ਕੀਤਾ ਜਾ ਸਕੇ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਸਵਾਲ, ਇੱਕ ਸੰਗਤ ਦੇ ਵਿੱਚ ਗੱਲ ਉੱਠ ਰਹੀ ਹੈ ਜਿਹੜੀ ਹੁਣ ਫਿਲਹਾਲ ਦੀ ਘੜੀ 25 ਜਨਵਰੀ ਤੱਕ ਇਹ ਜਿਹੜੀ ਸੜਕ ਹੈ, ਇਹ ਸੰਗਤ ਕਹਿ ਰਹੀ ਹੈ ਬੰਦ ਹੋਣੀ ਚਾਹੀਦੀ ਹੈ, ਖੋਲ੍ਹਣੀ ਚਾਹੀਦੀ ਹੈ, ਇਹਦੇ ਬਾਰੇ ਕੀ ਵਿਚਾਰ ਹੈ ਜੀ ਤੁਹਾਡਾ?
ਬੰਦ ਰਹੂਗੀ?
ਦੇਖੋ, ਫਿਲਹਾਲ ਤਾਂ ਜੇ ਅੱਜ ਪ੍ਰਸ਼ਾਸਨ ਨੇ, ਕਿਉਂਕਿ ਪਹਿਲੇ ਦਿਨ ਹੀ ਜਦੋਂ 7 ਜਨਵਰੀ 2023 ਨੂੰ ਅਸੀਂ ਗੁਰਦੁਆਰਾ ਅੰਬ ਸਾਹਿਬ ਤੋਂ ਅਰਦਾਸ ਕਰਕੇ ਤੁਰੇ, ਪ੍ਰਸ਼ਾਸਨ ਨੇ ਹੀ ਬੈਰੀਕੇਡਿੰਗ ਕੀਤੀ ਸੀ। ਸੋ ਅੱਜ ਵੀ ਸਵੇਰ ਤੋਂ ਪ੍ਰਸ਼ਾਸਨ ਨੇ ਹੀ ਉਹਨੂੰ ਬੈਰੀਕੇਡਿੰਗ ਕਰੀ ਹੋਈ ਹੈ। ਅਸੀਂ ਤਾਂ ਕਹਿੰਦੇ ਨਹੀਂ ਵੀ ਖੋਲ੍ਹਣੀ ਚਾਹੀਦੀ ਹੈ, ਅਸੀਂ ਤਾਂ ਕਹਿੰਦੇ ਹਾਂ ਬੰਦ ਕਰ ਦੇਣ ਉਹ। ਠੀਕ ਹੈ, ਪਹਿਲਾਂ ਵੀ ਉਹਨਾਂ ਨੇ ਬੰਦ ਕਰੀ ਹੈ, ਹੁਣ ਵੀ ਅੱਜ ਵੀ ਉਹਨਾਂ ਨੇ ਬੰਦ ਕਰੀ ਹੈ। ਅਸੀਂ ਇਹ ਕਹਿੰਦੇ ਹਾਂ ਵੀ ਬੰਦ ਰਹਿਣੀ ਚਾਹੀਦੀ।
ਬਾਪੂ ਜੀ, ਇੱਕ ਹੋਰ ਸਵਾਲ ਹੈ, ਜਿੱਦਾਂ ਕਿਸਾਨ ਆਗੂ ਆ, ਤਕਰੀਬਨ ਤਕਰੀਬਨ ਉਹ ਆਪਣੇ ਮੋਰਚੇ 'ਚ ਰਹਿੰਦੇ ਆ, ਆਪਣੇ 32 ਜਾਂ 31 ਮੈਂਬਰ ਆ ਤਕਰੀਬਨ, ਇਹ ਯਕੀਨੀ ਬਣਾਓਗੇ ਕਿ ਇੱਥੇ ਜਿਹੜੇ ਮੈਂਬਰ ਆ ਉਹ ਵੱਧ ਗਿਣਤੀ 'ਚ ਰਹਿਣ ਤਾਂ ਕਿ ਜਿਹੜੇ ਵਲੰਟੀਅਰ ਆ ਉਹਨਾਂ ਨੂੰ ਥੋੜ੍ਹਾ ਹੌਸਲਾ ਹੋਵੇ ਜਾਂ ਮੋਰਚਾ ਆਪਣੀ ਪ੍ਰਾਪਤੀ ਵੱਲ ਵਧੇ?
ਦੇਖੋ, ਮੈਂਬਰਾਂ ਦੀ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ। ਕੋਈ ਨਹੀਂ, ਕਈ ਵਾਰੀ ਪਰਿਵਾਰਕ ਰੁਝੇਵੇਂ, ਹੋਰ ਰੁਝੇਵੇਂ, ਸਮਾਜਿਕ ਰੁਝੇਵੇਂ ਹੋ ਜਾਂਦੇ ਆ। ਸਮੇਂ ਸਮੇਂ ਤੇ ਅਸੀਂ ਆਉਂਦੇ ਰਹਿੰਦੇ ਹਾਂ, ਇੱਥੇ ਹਾਜ਼ਰੀ ਲਵਾਉਂਦੇ ਰਹਿੰਦੇ ਹਾਂ। ਸਾਰੇ ਆਪਣੀ ਡਿਊਟੀ ਹੈ ਜੀ ਇਮਾਨਦਾਰੀ ਨਾਲ ਨਿਭਾ ਰਹੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
98% ਕੁਰਬਾਨੀਆਂ ਦੇਣ ਵਾਲੀ ਸਿੱਖ ਕੌਮ ਨੂੰ ਜਿਹੜੇ ਅੱਜ ਮੈਡਲ ਦਿੱਤੇ ਗਏ ਆ, ਉਹ ਤੁਸੀਂ ਸਾਰਿਆਂ ਨੇ ਵੇਖ ਹੀ ਲਏ ਆ ਤੇ ਮੈਂ ਦਿਖਾ ਵੀ ਦਿੰਨਾ। ਜਿਹੜੇ ਇਹ ਸਿੱਖ ਕੌਮ ਨੂੰ ਜਿਹੜੇ ਮੈਡਲ ਦਿੱਤੇ ਗਏ ਹਨਾ, 28-28 ਸਾਲ ਤੋਂ, 32-32 ਸਾਲ ਤੋਂ ਜਿਹੜੇ ਸਾਡੇ ਯੋਧੇ ਜੇਲ੍ਹਾਂ 'ਚ ਆ, ਅੱਜ ਉੱਥੇ ਜਿਹੜਾ ਸਾਡੇ ਬਜ਼ੁਰਗਾਂ ਨਾਲ, ਸਾਡੀਆਂ ਭੈਣਾਂ ਨਾਲ, ਸਾਡੇ ਭਰਾਵਾਂ ਨਾਲ, ਸਾਡੇ ਨਾਲ ਜਿਹੜਾ ਪੁਲਿਸ ਨੇ ਧੱਕਾ ਕੀਤਾ ਤੇ ਉਹਦੇ ਬਾਅਦ ਦੇ ਵਿੱਚ ਜਿਹੜਾ ਉੱਥੇ ਦਾ ਹੋ ਰਿਹਾ ਸੀ, ਜੋ ਕੁਝ ਹੋ ਰਿਹਾ ਸੀ, ਤੇ ਬਾਅਦ ਦੇ ਵਿੱਚ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਸਭ ਨੂੰ ਹੀ ਪਤਾ ਤੇ ਪ੍ਰਸ਼ਾਸਨ ਨੂੰ ਵੀ ਪਤਾ, ਸਰਕਾਰਾਂ ਨੂੰ ਵੀ ਪਤਾ, ਇਹਦੀ ਵੀ ਕੋਈ ਕਸਰ ਨਹੀਂ ਛੱਡੀ ਗਈ। ਇੱਥੇ ਤਾਬੜ ਤੋੜ ਜਿਹੜੀਆਂ ਫਾਇਰਿੰਗ ਕੀਤੀ ਇਹਨਾਂ ਨੇ, ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੁਛਾੜਾਂ ਚਲਾਈਆਂ, ਅੰਦਰ ਤੱਕ ਜਿਹੜਾ ਉਹਨਾਂ ਨੇ ਬੇਅਦਬੀ, ਉਹ ਇੱਕ ਬੇਅਦਬੀ ਕੀਤੀ, ਠੀਕ ਆ। ਇਹਦਾ ਕਿਉਂਕਿ ਇੱਕ ਬੇਅੰਤ ਸਿੰਘ ਵਰਗਾ ਸੀਐਮ ਹੋਇਆ ਸੀ ਤੇ ਸਾਡਾ ਵੀਰ ਦੀਪ ਸਿੱਧੂ ਕਹਿ ਕੇ ਗਿਆ ਸੀ ਵੀ ਇਹ ਵੀ ਬੇਅੰਤੇ ਬੁੱਚੜ ਦਾ ਇੱਕ ਅਗਲਾ ਵਰਜਨ ਆ ਤੁਹਾਡੇ, ਤਾਂ ਉਹ ਅੱਜ ਇਹ ਸਾਬਤ ਕਰ ਰਿਹਾ। ਇੱਕ ਹਿਸਾਬ ਦਾ ਸਾਨੂੰ 84 ਯਾਦ ਕਰਾਈ ਜਾਂਦੀ ਆ, ਇਹ ਵੀ ਇੱਕ ਹਿਸਾਬ ਦਾ ਜਿੱਦਾਂ 84 ਵੇਲੇ ਦਾ ਦੌਰ ਸੀ, ਸਾਨੂੰ ਦਿਖਾਉਂਦੇ ਆ, ਇਹ ਵੀ ਚੈੱਕ ਕਰਦੇ ਆ। ਪਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਵੇਖੋ, ਆਹ ਆਹ ਕੁਛ ਕੀਤਾ ਇਹਨਾਂ ਨੇ, ਜਿਹੜਾ ਕੁਛ ਬਾਕੀ ਹੌਲੀ ਹੌਲੀ ਕੈਮਰਿਆਂ 'ਚ ਹੋਰ ਵੀ ਵੀਡੀਓ ਆ ਜਾਣਗੀਆਂ, ਜਿਹੜਾ ਧੱਕੇਸ਼ਾਹੀ ਕੀਤੀ ਸਾਡੇ ਉੱਥੇ। ਜਿਹੜੇ ਹੁਣ ਟਰੈਕਟਰ ਸੀਗਾ, ਦੇਖੋ ਉਹ ਕਿਹੜਾ ਬੋਲਦਾ ਸੀ ਜਾਂ ਲੜਦਾ ਸੀ, ਉਹਦੀਆਂ ਵੀ ਪੱਟ ਤਾਰਾਂ ਪੱਟ, ਉਹਦੇ ਲੱਤਾਂ ਮਾਰ, ਇਹੋ ਜਿਹਾ ਇਹੋ ਜਿਹਾ ਕੁਛ ਉੱਥੇ ਕਰਦੇ ਰਹੇ। ਫਿਰ ਸਾਡੇ ਬਜ਼ੁਰਗਾਂ ਨਾਲ ਕਿੰਨਾ ਧੱਕਾ ਉੱਥੇ ਕੀਤਾ, ਫਿਰ ਸਾਨੂੰ ਬੱਸਾਂ 'ਚ ਧੱਕਿਆ, ਫਿਰ ਗਾਲਾਂ ਤੱਕ ਕੱਢੀਆਂ ਗਈਆਂ ਉਹਨਾਂ ਵੱਲੋਂ। ਤੇ ਆਪਣੇ ਕਿਸੇ ਵੇਖੋ ਪਾਠ ਕੀਤਾ ਉੱਥੇ, ਸਾਰੇ ਪਾਠ ਕਰ ਰਹੇ ਸੀ, ਇੱਥੋਂ ਪੀਸਫੁਲੀ ਜਾ ਰਹੇ ਸੀ। ਜੇ ਅਸੀਂ ਇੱਕ ਆਪਦੇ ਪੰਜਾਬ ਦੇ ਸੀਐਮ ਨੂੰ ਨਹੀਂ ਮਿਲ ਸਕਦੇ, ਜਿਹੜਾ ਬਣਾਇਆ ਅਸੀਂ ਲੋਕਾਂ ਨੇ, ਜਿਹੜਾ ਬਣਾਇਆ ਅਸੀਂ ਲੋਕਾਂ ਨੇ, ਤੇ ਫਿਰ ਹੁਣ ਅਸੀਂ ਗੱਲ ਕਰਨ ਲਈ ਕਿਸੇ ਪਾਕਿਸਤਾਨ ਦੇ ਸੀਐਮ ਕੋਲੇ ਥੋੜੀ ਜਾਵਾਂਗੇ। ਅਸੀਂ ਤਾਂ ਜਿਹੜਾ ਅਸੀਂ ਬਣਾਇਆ ਸੀ ਉਹਨਾਂ ਕੋਲ ਹੀ ਜਾਣਾ। ਤੇ ਇੱਕ ਉਹ ਜਿਹੜਾ 2 ਸਾਲ ਦਾ ਸਮਾਂ ਹੋ ਗਿਆ ਇੱਥੇ ਬੈਠਿਆਂ ਨੂੰ, ਹਲੇ ਤੱਕ ਉਹ ਸੀਐਮ ਜਿਹਨੇ ਸਿੰਪਥੀ ਲੈ ਕੇ ਨਾ ਬੰਦੀ ਸਿੰਘਾਂ ਦੇ ਪਰਿਵਾਰਾਂ ਦੇ ਵਿੱਚ ਜਾ ਜਾ ਕੇ ਪੈਰਾਂ 'ਚ ਬਹਿ ਬਹਿ ਕੇ ਇਹ ਕਹਿੰਦਾ ਰਿਹਾ ਕਿ ਪਹਿਲਾਂ ਆਪਾਂ ਸਭ ਤੋਂ ਆਪਣੇ ਮਸਲੇ ਹੱਲ ਕਰਾਵਾਂਗੇ, ਆਪਾਂ ਬੰਦੀ ਸਿੰਘ ਰਿਹਾ ਕਰਾਵਾਂਗੇ। ਉਹਨਾਂ ਪਰਿਵਾਰਾਂ ਦੀ, ਉਸ ਪੰਜਾਬ ਦੀ, ਉਹਨਾਂ ਸਿੱਖਾਂ ਦੀ ਸਿੰਪਥੀ ਲੈ ਕੇ ਉਹ ਸੀਐਮ ਬਣਿਆ ਤੇ ਅੱਜ ਉਹ ਭੁੱਲ ਬੈਠਿਆ ਕਿ ਮੈਂ ਇਹਨਾਂ ਦਾ ਚੁਣਿਆ ਹੋਇਆ। ਮੈਂ ਕਹਿੰਦਾ ਜੋ ਕੁਛ ਇਹ ਸਾਡੇ ਨਾਲ ਕਰਵਾ ਰਿਹਾ ਤੇ ਇਹਦਾ ਵੀ ਇੱਕ ਦਿਨ ਅੰਤ ਆ ਗਿਆ। ਇਸੇ ਪੁਲਿਸ ਜਿਹੜੀ ਸਾਡੇ ਤੇ ਡੰਡੇ ਮਾਰਦੀ ਆ, ਸਾਡੇ ਕੋਲ ਕਰਦੀ ਆ, ਇਹ ਭਗਵੰਤ ਸਿੰਘ ਮਾਨ ਸਿਆਂ, ਇੱਕ ਦਿਨ ਜਦੋਂ ਤੈਨੂੰ ਕੁਰਸੀ ਤੋਂ ਤੂੰ ਲੱਥਾ, ਤੂੰ ਲਹਿ ਜਾਣਾ, ਕਿਉਂਕਿ ਤੂੰ ਆਗਾਜ਼ ਕਰਤਾ ਇਸ ਚੀਜ਼ ਦਾ। ਜਦੋਂ ਲਹਿ ਗਿਆ, ਇਹੀ ਡੰਡੇ, ਆਹੀ ਚੀਜ਼ਾਂ ਇਹ ਤੇਰੇ ਵੱਜਣੀਆਂ ਤੇ ਇਹਨਾਂ ਹੀ ਪ੍ਰਸ਼ਾਸਨ ਵਾਲਿਆਂ ਨੇ ਮਾਰਨੀਆਂ ਤੇ ਉਸੇ ਸੈਂਟਰ ਨੇ ਮਰਵਾਉਣੀਆਂ। ਇੰਨੀਆਂ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ 25 ਜਨਵਰੀ ਨੂੰ ਜ਼ਰੂਰ ਸੰਗਤਾਂ ਹੁੰਮ ਹੁਮਾ ਕੇ ਵੱਧ ਤੋਂ ਵੱਧ ਜਿਹੜਾ ਪਹੁੰਚੋ।
ਬਾਬੂ ਜੀ, ਇੱਕ ਸਵਾਲ ਹੈ ਮੇਰਾ ਜੀ, ਸੰਗਤਾਂ ਦੇ ਸ਼ੰਕਾ ਮਨ ਵਿੱਚ ਵੀ ਹੈਗਾ, ਲੇਕਿਨ ਉਹ ਕਲੀਅਰ ਕਰਨਾ ਚਾਹ ਰਹੇ ਕਿ ਲੋਕਾਂ ਦਾ ਅਸਲ ਜਵਾਬ ਮਤਲਬ ਆਇਆ ਕਿ ਸਿੱਖ ਜਥੇਬੰਦੀਆਂ ਦੇ ਜਿਹੜੇ ਅਸੀਂ ਜਿਹੜੇ ਕੈਦ ਨੇ ਇਸ ਸਮੇਂ, ਉਹਨਾਂ ਦੀ ਅਸੀਂ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ, ਲੇਕਿਨ ਉਸ ਤੋਂ ਇਲਾਵਾ ਜਿਹੜੇ ਸਾਡੇ ਸਿੱਖ ਜਥੇਬੰਦੀਆਂ ਨੇ, ਜਿਹੜੇ ਸਾਡੇ ਹੋਰ ਵੀ ਧਰਮਾਂ ਦੇ ਮੁਸਲਮਾਨ ਭਾਈਚਾਰੇ ਦੇ ਅਗਰ ਕੁਝ ਪੋਸਟਰ ਦੇਖੇ ਜਾਏ ਲਗਾਏ ਨੇ ਬਾਹਰ, ਤੇ ਉਹਨਾਂ ਦੇ ਲਈ ਵੀ ਤੁਸੀਂ ਆਵਾਜ਼ ਚੱਕ ਰਹੇ ਹੋ, ਤੇ ਇਹ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸਿੱਖ ਹੈ ਜਿਹੜਾ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ, ਹਾਂ, ਸਰਬੱਤ ਦੇ ਭਲੇ ਦਾ ਹਾਮੀ ਹੈ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਵੀ ਕੋਈ ਆਪਣੀ ਸਜ਼ਾ ਪੂਰੀ ਕਰ ਗਿਆ, ਭਾਵੇਂ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਉਹਦੀ ਰਿਹਾਈ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਸਭ ਦਾ ਭਲਾ ਚਾਹੁੰਦੇ ਹਾਂ। ਸੋ ਅੰਤ ਵਿੱਚ ਮੈਂ ਅੱਜ ਜਿਹੜਾ ਮੀਡੀਆ, ਸਰਕਾਰ ਨੇ ਰੋਕਾਂ ਵੀ ਲਾਈਆਂ, ਮੀਡੀਆ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਹੁੰਚਿਆ, ਉਹਦਾ ਧੰਨਵਾਦ, ਸੰਗਤਾਂ ਦਾ ਧੰਨਵਾਦ ਜਿਹੜੀਆਂ ਇੱਥੇ ਪਹੁੰਚੀਆਂ, ਜਿਹੜੀਆਂ ਨਹੀਂ ਵੀ ਪਹੁੰਚ ਸਕੀਆਂ, ਰਸਤੇ 'ਚ ਰੋਕੀ ਗਈਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਸ ਕਰਦੇ ਹਾਂ ਮੀਡੀਆ ਵੱਲੋਂ ਵੀ, ਸੰਗਤਾਂ ਵੱਲੋਂ ਵੀ, ਬਈ 25 ਤਰੀਕ ਨੂੰ ਇਸੇ ਤਰ੍ਹਾਂ ਸਾਥ ਦੇਣ ਜਿਸ ਤਰ੍ਹਾਂ ਸੰਗਤਾਂ ਨੇ ਅੱਜ ਸਾਥ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।